ਲੋ ਵੀ ਸੱਜਣੋ, ਅੱਜ ਦੇ ਕੰਪੀਟੀਸ਼ਨ ਦੇ ਵਿੱਚ ਜਿਹੜੀਆਂ ਮੱਝਾਂ ਪਹੁੰਚੀਆਂ ਨੇ ਕੰਪੀਟੀਸ਼ਨ ਵਾਸਤੇ, ਉਹ ਮਿਲਕ ਪਲੱਸ ਬਿਊਟੀ ਦੀਆਂ ਨੇ। ਕਹਿਣ ਦਾ ਮਤਲਬ ਜਿਹੜੀਆਂ ਕਿ ਦੁੱਧ ਦੇ ਰਹੀਆਂ ਇਸ ਟਾਈਮ। ਜੇ ਆਪਾਂ ਡਰਾਈ ਦੀ ਗੱਲ, ਕੱਲ੍ਹ ਡਰਾਈ ਦਾ ਕੰਪੀਟੀਸ਼ਨ ਹੋਇਆ ਤਾਂ ਡਰਾਈ ਉਹ ਪਸ਼ੂ ਨੂੰ ਕਹਿ ਦਿੰਦੇ ਆ ਜਿਹੜਾ ਦੁੱਧ ਤੋਂ ਹਟਿਆ ਹੋਇਆ, ਮਤਲਬ ਕਿ ਗੱਭਣ ਪਸ਼ੂ ਸੂਣ ਵਾਲਾ। ਇਹ ਜਿਹੜੀਆਂ ਮੱਝਾਂ ਨੇ ਇਹ ਦੁੱਧ ਪਲੱਸ ਬਿਊਟੀ ਹੈ। ਇਸ ਟਾਈਮ ਇਹ ਦੁੱਧ ਦੇ ਰਹੀਆਂ ਨੇ ਸੂਈਆਂ ਹੋਈਆਂ, ਤੇ ਨਾਲ ਇਹਨਾਂ ਦੀ ਬਿਊਟੀ ਦੇਖੀ ਉਹ ਨਾਲ ਅਡਰ ਦੀ ਸਟਰਕਚਰ ਦੇਖੀ ਜਾਣੀ ਵੀ ਲੇਵਾ ਚੰਗਾ। ਲੇਵੇ ਦੇ ਵਿੱਚ ਕੀ ਕੀ ਦੇਖਦੇ ਨੇ ਵੀ ਚੰਗਾ ਜਾਲੀ ਲੇਵੇ ਦੀ ਚਾਹੀਦੀ ਹੈ, ਬਰੀਕੀਆਂ ਚਾਹੀਦੀਆਂ, ਲੇਵੇ ਦੇ ਉੱਪਰ ਨਾੜਾਂ ਚਮਕਦੀਆਂ ਚਾਹੀਦੀਆਂ, ਤੇ ਜਿਹੜਾ ਥਣ ਹੈ ਉਹ ਕੱਲਾ ਕੱਲਾ ਥਣ ਚੰਗੀ ਚੰਗੀ ਡਿਸਟੈਂਸ ਤੇ ਵਿੱਥ ਤੇ ਚਾਹੀਦਾ, ਤੇ ਦੋਵੇਂ ਸਾਈਡਾਂ ਲੇਵੇ ਦੀਆਂ ਇੱਕੋ ਜਿਹੀਆਂ ਚਾਹੀਦੀਆਂ ਨੇ। ਇਹ ਝੋਟੀ ਦੇਖ ਸਕਦੇ ਹੋ ਤੁਸੀਂ, ਬਹੁਤ ਜ਼ਿਆਦਾ ਚੰਗੀ ਝੋਟੀ ਆਈ ਹੈ। ਬਾਕੀ ਇਧਰ ਬਾਈ ਆਪਣਾ ਮਾਟਾ ਪ੍ਰਧਾਨ ਲੈ ਕੇ ਆਇਆ ਤੇ ਕੱਟੀ ਬਹੁਤ ਜ਼ਿਆਦਾ ਚੰਗੀ ਹੈ, ਤੁਸੀਂ ਦੇਖ ਸਕਦੇ ਹੋ। ਬਹੁਤ ਜ਼ਿਆਦਾ ਸਿੰਗ ਵਗੈਰਾ, ਗੋਲ ਸਿੰਗ ਹੈ ਜੀ, ਤੇ ਲੈਂਥ ਵਗੈਰਾ ਲੰਬੀ ਬਹੁਤ ਹੈ ਕੱਟੀ, ਤੁਸੀਂ ਦੇਖ ਸਕਦੇ ਹੋ। ਤੇ ਬਾਕੀ ਤੁਹਾਨੂੰ ਇੱਧਰ ਮੱਝਾਂ ਦਿਖਾਉਣੇ ਆ, ਜਿੰਨੇ ਵੀ ਮੱਝਾਂ ਪਹੁੰਚੀਆਂ ਨੇ। ਆਹ ਮੱਝ ਦੇ ਵਿੱਚ ਦੇਖੋ ਤੁਸੀਂ, ਇਹ ਮੱਝ ਦੀ ਚਮੜੀ ਕਿੰਨੀ ਬਰੀਕ ਹੈ, ਤਾਂ ਉੱਪਰ ਚਮੜੀ ਦੇ ਉੱਪਰ ਨਾੜਾਂ ਦਿਸ ਰਹੀਆਂ।
ਵੀਰੇ ਜਿਹੜੇ ਨੀਲੀ ਰਾਵੀ ਦੇ ਕੱਟੇ ਆ ਦੋ ਦੰਦ, ਜਿਨ੍ਹਾਂ ਦਾ ਪਹਿਲਾਂ ਕੰਪੀਟੀਸ਼ਨ ਹੋਇਆ ਸੀ, ਉਹ ਕਹਿੰਦੇ ਤਿੰਨ ਕੱਟੇ ਛੱਡ ਕੇ ਬਾਕੀ ਦੇ ਕੱਟੇ ਲੈ ਕੇ ਆ ਜਾਓ ਦੋ ਦੰਦਾਂ ਦੇ।
ਜਿੰਨੀ ਪਸ਼ੂ ਦੀ ਚਮੜੀ ਬਰੀਕ ਹੋਣੀ ਆ, ਓਨਾ ਹੀ ਜ਼ਿਆਦਾ ਚੰਗਾ ਪਸ਼ੂ ਮਿਲਕ ਪ੍ਰੋਡਕਸ਼ਨ ਦੁੱਧ ਦਿੰਦਾ। ਇਹ ਕੱਟੀ ਤੁਸੀਂ ਵੇਖ ਸਕਦੇ ਹੋ, ਇਹ ਵੱਡੀ ਮੱਝ ਤੁਸੀਂ ਵੇਖ ਸਕਦੇ ਹੋ, ਬਹੁਤ ਜ਼ਿਆਦਾ ਚੰਗਾ ਪਸ਼ੂ ਹੈ ਇਹ ਮੱਝ। ਅੱਗੇ ਜਿੰਨੇ ਵੀ ਪਸ਼ੂ ਪਹੁੰਚੇ ਨੇ, ਇੱਕ ਦੂਜੇ ਤੋਂ ਉੱਪਰ ਦੀ ਪਸ਼ੂ ਪਹੁੰਚੇ ਨੇ। ਬਾਕੀ ਡਾਕਟਰ ਸਾਹਿਬ ਬਹੁਤ ਚੰਗੀ ਤਰ੍ਹਾਂ ਜੱਜਮੈਂਟ ਕਰ ਰਹੇ ਨੇ ਪਸ਼ੂਆਂ ਦੀ, ਹਰ ਇੱਕ ਦੀ ਜਿਹੜੀ ਬਰੀਕੀ ਆ ਉਹ ਡਾਕਟਰ ਸਾਹਿਬ ਬਹੁਤ ਜ਼ਿਆਦਾ ਐਕਸਪੀਰੀਅੰਸ ਆ ਡਾਕਟਰ ਸਾਹਿਬ ਹੋਰਾਂ ਦਾ। ਤੇ ਜਿੰਨੇ ਵੀ ਝੋਟੀਆਂ ਨੇ ਸਾਰੀਆਂ ਸ਼ੌਕੀਨ ਪਹੁੰਚੇ ਨੇ। ਤੁਸੀਂ ਆਹ ਮੱਝ ਦੇਖ ਸਕਦੇ ਹੋ, ਬਹੁਤ ਜ਼ਿਆਦਾ ਹੀ ਚੰਗੀ ਮੱਝ ਹੈ। ਤੇ ਬਾਕੀ ਅਡਰ ਕੁਆਲਿਟੀ ਅਡਰ ਕੁਆਲਿਟੀ ਦੇਖ ਸਕਦੇ ਹੋ ਤੁਸੀਂ। ਇਹ ਮੱਝਾਂ ਥੋੜ੍ਹਾ ਦੁੱਧ ਖਾਲੀ ਘੱਟ ਕਰਦੇ ਆ, ਕਿਉਂਕਿ ਜੇ ਮੱਝਾਂ ਨੂੰ ਚੋਇਆ ਜਾਂਦਾ ਤਾਂ ਥੋੜ੍ਹੀ ਅਡਰ ਦੀ ਕਈ ਵਾਰੀ ਸ਼ੇਪ ਨਹੀਂ ਦਿਸਦੀ, ਤਾਂ ਥੋੜ੍ਹਾ ਦੁੱਧ ਹਜੇ ਰੱਖਿਆ ਹੁੰਦਾ ਲੇਵੇ ਦੇ ਵਿੱਚ ਚੰਗੀ ਤਰ੍ਹਾਂ ਅਡਰ ਦਿਸਣ ਵਾਸਤੇ। ਇਹ ਦੇਖ ਸਕਦੇ ਹੋ ਤੁਸੀਂ, ਇੱਦਾਂ ਬਿਲਕੁਲ ਲੇਵਾ ਸਾਫ਼ ਚਾਹੀਦਾ, ਦੋਨੇ ਸਾਈਡਾਂ ਲੇਵੇ ਦੀਆਂ ਚੰਗੀ ਤਰ੍ਹਾਂ ਸਾਫ਼ ਹੋਣ, ਕਿਸੇ ਪਾਸੇ ਲੇਵਾ ਜ਼ਿਆਦਾ ਨਾ ਹੋਵੇ ਜਾਂ ਕਿਸੇ ਪਾਸੇ ਘੱਟ ਨਾ ਹੋਵੇ, ਜਿਹਨੂੰ ਆਪਾਂ ਕਹਿ ਦਿੰਦੇ ਵੀ ਪਸ਼ੂ ਸਾਈਡ ਲੈਂਦਾ। ਤੁਸੀਂ ਦੇਖ ਸਕਦੇ ਹੋ ਇਹ ਮਿਲਕ ਪਲੱਸ ਬਿਊਟੀ ਦਾ ਜਿਹੜਾ ਕੰਪੀਟੀਸ਼ਨ ਆ ਇਹ ਉਹ ਚੱਲ ਰਿਹਾ। ਇਹ ਮੱਝ ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਜ਼ਿਆਦਾ ਚੰਗੀਆਂ ਮੱਝਾਂ ਨੇ। ਇਹ ਮੋਹਰਾ ਨਸਲ ਦੀਆਂ ਮੱਝਾਂ ਦਾ ਜਿਹੜਾ ਕੰਪੀਟੀਸ਼ਨ ਹੈ ਉਹ ਚੱਲ ਰਿਹਾ। ਮਿਲਕ ਪਲੱਸ ਬਿਊਟੀ, ਦੁੱਧ ਦੇਣ ਵਾਲੀਆਂ ਮੱਝਾਂ ਤੇ ਨਾਲ ਨਾਲ ਇਹਨਾਂ ਦਾ ਜਿਹੜਾ ਬਿਊਟੀ ਦਾ ਕੰਪੀਟੀਸ਼ਨ ਹੈ ਉਹ ਹੋ ਰਿਹਾ। ਵੀਹ ਪੱਚੀ ਮੱਝਾਂ ਬਿਊਟੀ ਕੰਪੀਟੀਸ਼ਨ ਦੇ ਵਿੱਚ ਪਹੁੰਚੀਆਂ ਨੇ। ਜਿੱਦਾਂ ਇੱਦਾਂ ਦੀ ਮੱਝ ਦੇਖੋ ਜੀ ਤੁਸੀਂ, ਜਿਹੜੀ ਮੋਹਰਾ ਨਸਲ ਦੀਆਂ ਉਹ ਬਰੀਕੀਆਂ ਹੁੰਦੀਆਂ, ਉਹ ਇੱਦਾਂ ਹੁੰਦਾ ਜਿਵੇਂ ਆਪਾਂ ਤਿਕੋਣ ਕਹਿ ਦਿੰਦੇ ਹਾਂ। ਜਿਹੜੀ ਮੋਹਰਾ ਨਸਲ ਹੁੰਦੀ ਆ ਉਹ ਮੂਹਰੋਂ ਪਤਲੀ ਹੁੰਦੀ ਆ ਤੇ ਪਿੱਛੋਂ ਪੁੱਠੇ ਵੱਲੋਂ ਚੌੜੀ ਹੁੰਦੀ ਆ। ਤੇ ਲੇਵਾ ਦੇਖੋ ਤੁਸੀਂ, ਪਿੱਛੇ ਨੂੰ ਲੇਵਾ ਹੁੰਦਾ, ਚਾਰੇ ਥਣਾਂ ਦੇ ਵਿੱਚ ਚੰਗਾ ਡਿਸਟੈਂਸ ਹੁੰਦਾ, ਤੇ ਸਿੰਗ ਇੱਦਾਂ ਦਾ ਹੁੰਦਾ ਜਿੱਦਾਂ ਸਿੰਗ ਤੁਸੀਂ ਦੇਖ ਸਕਦੇ ਹੋ, ਗੋਲ ਸਿੰਗ ਹੈ, ਬਰਾਬਰ ਤੋਂ ਸਿੰਗ ਦਾ ਕੁੰਡਾ ਜਿਹੜਾ ਉਹ ਮੁੜਿਆ ਹੋਇਆ। ਇਹ ਮੱਝ ਤੁਸੀਂ ਵੇਖ ਸਕਦੇ ਹੋ।
ਬਹੁਤ ਜ਼ਿਆਦਾ ਜਿਹੜੀ ਚੰਗੀ ਮੱਝ ਹੈ, ਨਾਲ ਬੱਚੇ ਨੇ ਮੱਝਾਂ ਦੇ, ਤਾਂ ਮੱਝਾਂ ਹਜੇ ਇਹ ਦੁੱਧ ਦੇ ਰਹੀਆਂ ਨੇ। ਤੇ ਕੁਛ ਕੁ ਮੱਝਾਂ ਇੱਧਰ ਖੜੀਆਂ ਨੇ। ਡਾਕਟਰ ਸਾਹਿਬ ਹੋਰਾਂ ਨੇ ਉਹ ਮਤਲਬ ਥੋੜ੍ਹੀ ਜੱਜਮੈਂਟ ਕਰਕੇ ਜਿੰਨੀਆਂ ਮੱਝਾਂ ਜਿਹੜੀਆਂ ਨੇ ਚੰਗੀਆਂ ਲੱਗਦੀਆਂ, ਉਹਨਾਂ ਨੂੰ ਅਲੱਗ ਕਰ ਲੈਂਦੇ ਨੇ। ਇਹ ਝੋਟੀ ਤੁਸੀਂ ਵੇਖ ਸਕਦੇ ਹੋ, ਬਹੁਤ ਜ਼ਿਆਦਾ ਚੰਗੀ ਸ਼ੌਕੀਨ ਝੋਟੀ ਆ। ਕਿਹੜੇ ਸੀਮਨ ਦੀ ਪਤਾ? ਅੱਛਾ, ਇਹ ਆ ਐਚ ਐਲ ਡੀ ਵੀ ਦਾ ਸੀਮਨ ਹੈ ਜੀ, ਐਮ ਇਕਵੰਜਾ, ਤੇ ਉਹਦੀ ਝੋਟੀ ਆ। ਤੁਸੀਂ ਦੇਖ ਸਕਦੇ ਹੋ ਇੰਨਾ ਸੀਮਨ ਦਾ ਫਰਕ ਆ, ਕਿਉਂਕਿ ਚੰਗੇ ਸੀਮਨ ਵਾਲੇ ਪਸ਼ੂ ਨੇ ਅਲੱਗ ਹੀ ਦੱਸ ਦੇਣਾ ਹੁੰਦਾ। ਇਹ ਹਰਿਆਣੇ ਦੇ ਸੀਮਨ ਦੀ ਝੋਟੀ ਆ। ਇਹ ਇਹ ਚੀਜ਼ ਤੁਸੀਂ ਮਾੜਾ ਜਿਹਾ ਰੋਕਿਓ ਥੋੜਾ, ਥਣਾਂ ਦਾ ਦੇਖੋ, ਤੁਸੀਂ ਤੁਹਾਨੂੰ ਇੱਕ ਚੀਜ਼ ਦਿਖਾਉਣਾ। ਜਿਹੜਾ ਮੇਨ ਥਣਾਂ ਦਾ ਦੇਖੋ ਤੁਸੀਂ, ਕਿੰਨੀ ਬਰੀਕ ਨਾੜਾਂ ਝੋਟੀ ਦੇ। ਤੇ ਸਭ ਤੋਂ ਵੱਡੀ ਗੱਲ ਆ ਜਿਹੜਾ ਡਿਸਟੈਂਸ ਹੈ ਬਹੁਤ ਜ਼ਿਆਦਾ, ਇਸੇ ਲਈ ਆਪਾਂ ਨਾਮ ਬੋਲਿਆ, ਦੂਜਾ ਨਾਂ ਨਹੀਂ ਬੋਲਦੇ ਆਪਾਂ। ਤੇ ਹਾਂ, ਤੁਸੀਂ ਡਿਸਟੈਂਸ ਦੇਖੋ ਤੁਸੀਂ, ਤੇ ਬਰੀਕੀਆਂ ਲੇਵੇ ਦੇ ਉੱਤੇ ਵੇਨਸ ਦੇਖੋ, ਨਾੜਾਂ ਦੇਖੋ, ਤੇ ਝੋਟੀ ਦਾ ਪੁੱਠਾ ਦੇਖੋ ਕਿੰਨਾ ਚੌੜਾ, ਤੇ ਮੂਹਰੋਂ ਝੋਟੀ ਅੱਧੀ ਆ ਤੇ ਪਿੱਠੋਂ ਜਮਾਂ ਤਿਕੋਣ ਬਣਦਾ ਜਿੱਦਾਂ ਆਪਾਂ ਨੂੰ ਚਾਹੀਦਾ ਹੁੰਦਾ। ਤੁਸੀਂ ਦੇਖ ਸਕਦੇ ਹੋ, ਬਹੁਤ ਜ਼ਿਆਦਾ ਚੰਗੀ ਝੋਟੀ ਹੈ ਜੀ। ਕਹਿ ਦੰਦਾ ਦੋ ਦੰਦ ਝੋਟੀ ਹੈ ਬਾਈ ਕਹਿੰਦੇ। ਦੇਖੋ ਜੀ ਤੁਸੀਂ, ਇਹ ਉੱਥੇ ਕੋਟੜੇ ਵੀ ਆਈ ਸੀ? ਅੱਛਾ ਅੱਛਾ, ਓਕੇ ਓਕੇ। ਦੇਖੋ ਤੁਸੀਂ, ਬਹੁਤ ਚੰਗੀ ਝੋਟੀ ਹੈ।
ਉਹ ਕੱਟੇ ਵੀਰੇ, ਕੱਟੇ ਮੱਝਾਂ ਤੋਂ ਦੂਸਰੀ ਸਾਈਡ ਰੱਖੋ, ਕਿਉਂਕਿ ਪਸ਼ੂ ਉਧਰ ਜੱਜਮੈਂਟ ਚੱਲ ਰਹੀ ਆ ਜੇ।
ਇਹ ਇਹ ਹਰਿਆਣੇ ਹਰਿਆਣੇ ਵਾਲੀ ਆ, ਇਹ ਵੀ ਹਰਿਆਣੇ ਦੇ ਵਿੱਚੋਂ ਪਹੁੰਚੀ ਆ।
ਮੱਝਾਂ ਉਧਰੋਂ ਡਰ ਕੇ ਪੂਰਾ ਪਰੇ ਨਾ ਹੋ ਜਾਣ, ਉਧਰਲੀ ਸਾਈਡ ਰੱਖ ਲਓ, ਸਟੇਜ ਵਾਲੀ ਸਾਈਡ ਰੱਖੋ ਕੱਟੇ ਨੂੰ ਹਜੇ।
ਆਹ ਮੱਝ ਦੇਖੋ ਤੁਸੀਂ, ਆਹ ਮੱਝ ਦੇਖੋ ਤੁਸੀਂ ਤੇ ਇਹਦੀ ਅਡਰ ਕੁਆਲਿਟੀ ਦੇਖੋ।
ਸਟੇਜ ਵਾਲੀ ਸਾਈਡ ਗ੍ਰਿਲ ਦੇ ਨਾਲ ਲਾ ਕੇ ਰੱਖੋ ਕੱਟੇ ਵੀਰੇ, ਉਧਰਲੀ ਸਾਈਡ।
ਬਾਈ ਕਿਹੜੇ ਸਿਮਨ ਦੀ ਆ, ਪਤਾ ਇਹਦਾ ਕੁਛ? ਇਹ ਪੰਚ ਆਹ ਦੇਖੋ ਜੀ, ਤੁਹਾਨੂੰ ਇੱਕ ਹੋਰ ਚੀਜ਼ ਦਿਖਾਉਣਾ। ਇਹ ਹਰਿਆਣੇ ਦੇ ਪੰਚਾਇਤੀ ਝੋਟੇ ਦੀ ਹੈ, ਜਿਹੜਾ ਇੱਕ ਪੰਚਾਇਤ ਵੱਲੋਂ ਲੈ ਕੇ ਪਿੰਡ ਦੇ ਵਿੱਚ ਛੱਡਿਆ ਜਾਂਦਾ।
ਬਾਈ ਜੀ, ਵੀਡੀਓ ਵਾਲੇ ਵੀਰਾਂ ਨੂੰ ਬੇਨਤੀ ਆ, ਮੈਂ ਪਹਿਲਾਂ ਵੀ ਕਰੀ ਸੀ ਬਾਈ, ਵੀਡੀਓ ਨਾ ਹਜੇ ਬਣਾਓ, ਸਾਈਡ ਤੇ ਰਹੋ।
ਬਾਈ ਜੀ ਤੁਸੀਂ ਦੇਖੋ, ਆਹ ਦੇਖੋ ਤੁਸੀਂ,
ਜੱਜਮੈਂਟ ਕਰ ਲੈਣ ਦਿਓ, ਜਿੰਨੀ ਮਰਜ਼ੀ ਬਣਾ ਲਓ, ਜੱਜਮੈਂਟ ਕਰ ਲੈਣ ਦਿਓ ਡਾਕਟਰ ਸਾਹਿਬਾਨ ਨੂੰ।
ਆਹ ਦੇਖੋ ਤੁਸੀਂ, ਆਹ ਦੇਖੋ ਤੁਸੀਂ ਕਿੰਨੀ ਜ਼ਿਆਦਾ ਝੋਟੀ ਚੰਗੀ ਹੈ, ਪੰਚਾਇਤੀ ਵੱਲੋਂ ਦੀ ਆ। ਤੁਹਾਨੂੰ ਪਿੱਛੋਂ ਅਡਰ ਦਿਖਾਵਾਂਗੇ, ਇੱਕ ਵਾਰੀ ਜੱਜਮੈਂਟ ਚੱਲ ਰਹੀ ਹੈ ਉਧਰ, ਜੱਜਮੈਂਟ ਹੋਣ ਤੋਂ ਬਾਅਦ ਜਿਹੜਾ ਤੁਹਾਨੂੰ ਆਪਾਂ ਉਹ ਚੀਜ਼ ਦਿਖਾਵਾਂਗੇ ਉਹਦੀ। ਤੇ ਤੁਸੀਂ ਇਹ ਦੇਖ ਸਕਦੇ ਹੋ, ਇਹ ਮੱਝਾਂ ਇੱਧਰ ਨੇੜੇ ਕੱਢ ਲਈਆਂ ਕਿਉਂਕਿ ਮੱਝਾਂ ਦੂਜੀਆਂ ਮੱਝਾਂ ਨਾਲੋਂ ਡਿਫਰੈਂਸ ਦੇ ਵਿੱਚ ਚੰਗੀਆਂ ਨੇ। ਬਾਕੀ ਤੁਹਾਨੂੰ ਆਪਾਂ ਦੱਸਾਂਗੇ ਕਿਹੜਾ ਪਹਿਲੇ ਨੰਬਰ ਤੇ ਮੱਝ ਆਉਂਦੀ ਹੈ, ਕਿਹੜੀ ਦੂਜੇ ਨੰਬਰ ਤੇ ਆਉਂਦੀ ਆ, ਕੀ ਉਹਨਾਂ ਦੇ ਰਿਕਾਰਡ ਨੇ, ਕਿਹੜੇ ਸੀਮਨਾਂ ਦੀ ਹੈਗੀਆਂ, ਨਾਲ ਆਪਾਂ ਤੁਹਾਨੂੰ ਉਹ ਵੀਡੀਓ ਵੀ ਦਿਖਾਉਣੀ ਆ।
ਵੀਰੇ, ਜਿਹੜਾ ਕੱਟਿਆਂ ਨੂੰ ਸੱਦਾ ਦਿੱਤਾ ਸੀ ਦੋ ਦੰਦ ਨੂੰ ਨੀਲੀ ਰਾਵੀ ਦਿਆਂ ਨੂੰ, ਉਹ ਸਿਰਫ ਹੁਣ ਤੋਂ ਪੰਜ ਮਿੰਟ ਦਾ ਸਮਾਂ ਦਿੱਤਾ ਜਾਂਦਾ। ਪੰਜਾਂ ਮਿੰਟਾਂ ਦੇ ਵਿੱਚ ਵਿੱਚ ਰਿੰਗ ਨੰਬਰ ਦੋ ਦੇ ਵਿੱਚ ਲੈ।
ਇੰਤਜ਼ਾਰ ਦੀਆਂ ਘੜੀਆਂ ਨੂੰ ਖਤਮ ਕਰੀਏ।
ਮਿਲਕ ਬਿਊਟੀ ਦੇ ਵਿੱਚ, ਦੁੱਧ ਵਾਲੀ ਤੇ ਬਿਊਟੀ ਦੇ ਵਿੱਚ ਜੀ ਜਿਹੜੀ ਇਹ ਮੱਝ ਆ, ਇਹ ਤੀਜੇ ਨੰਬਰ ਤੇ ਆਈ ਆ।
ਅਗਲਾ ਜਿਹੜਾ ਨੰਬਰ ਹੈ, ਨੰਬਰ ਇੱਕ,
ਤਾਂ ਬਾਈਆਂ ਜੀ ਨੇ ਕਰਾਉਣੇ ਆ ਗੱਲ, ਤੁਸੀਂ ਦੇਖ ਸਕਦੇ ਹੋ ਤੀਜੇ ਨੰਬਰ ਤੇ ਮੱਝ ਆਈ ਆ, ਬਹੁਤ ਹੀ ਜ਼ਿਆਦਾ ਚੰਗੀ ਮੱਝ ਆ। ਜੇ ਤੁਸੀਂ ਲੇਵੇ ਦੀ ਕੁਆਲਿਟੀ ਦੇਖੋ, ਬਹੁਤ ਚੰਗੇ ਆਰਡਰ ਦੀ ਮਾਲਕ ਆ ਮੱਝ, ਦੇਖ ਸਕਦੇ ਹੋ ਤੁਸੀਂ, ਬਹੁਤ ਜ਼ਿਆਦਾ ਵਧੀਆ ਗਰੋਥ ਆ ਮੱਝ।
ਨੰਬਰ ਇੱਕ ਤੇ ਮਿਲਕ ਬਿਊਟੀ ਵਾਲੀ ਜਿਹੜੀ ਮੱਝ ਹੈ, ਉਹਦਾ ਨੰਬਰ ਹੈ ਜੀ ਬਾਰਾਂ ਸੌ ਤੇਰਾਂ ਨੰਬਰ ਜੀ।
ਤਾਂ ਬਾਈ ਨਾਲ ਕਰਾਉਣੇ ਆ ਗੱਲ, ਤੁਸੀਂ ਦੇਖ ਸਕਦੇ ਹੋ
ਬਹੁਤ ਬਹੁਤ ਮੁਬਾਰਕਾਂ ਬਾਈ ਨੂੰ। ਪਵਨ ਕੁਮਾਰ ਸਨ of Ram Singh, ਪਿੰਡ ਪਰਤਾ,
ਬਹੁਤ ਜ਼ਿਆਦਾ ਚੰਗੀ ਮੱਝ ਆ, ਦੇਖ ਸਕਦੇ ਹੋ ਚੰਗੀ ਤਰ੍ਹਾਂ ਤੁਸੀਂ। ਤਾਂ ਬਾਈ ਜੀ ਨਾਲ ਕਰਾਉਣੇ ਆ ਗੱਲ, ਕਿਹੜੇ ਸੀਮਨ ਦੀ ਆ ਇਹ।
ਜ਼ਿਲ੍ਹਾ ਫਤਿਹਾਬਾਦ।
ਬਾਈ।
ਬਾਈ, ਬਹੁਤ ਬਹੁਤ ਮੁਬਾਰਕਾਂ।
ਆ ਦੇਖੋ ਬਾਈ, ਬਾਈ ਕਿਹੜਾ ਏਰੀਆ ਆਪਣਾ?
ਹਰਿਆਣੇ ਦਾ ਵੀਰ ਹੈ, ਫਤਿਹਾਬਾਦ ਪੰਜਾਬ ਦੇ ਨਾਲ ਲੱਗਦਾ ਗਾਉਂ।
ਏਰੀਆ ਕਿਹੜਾ? ਬਠਿੰਡਾ ਜ਼ਿਲ੍ਹਾ। ਇਹ ਇਹਦਾ ਪਿਓ ਪਤਾ ਕੌਣ ਆ? ਸੀਮਨ ਕਿਹੜੇ ਦੀ ਆ ਇਹ?
ਸੋ ਬਹੁਤ ਮੁਬਾਰਕਾਂ ਵੀਰ ਨੂੰ ਪਹਿਲੇ ਨੰਬਰ ਦੀਆਂ।
ਐਚ ਐਲ ਡੀ ਬੀ ਸਰਕਾਰੀ ਸੀਮਨ ਦੀ ਆ ਬਾਈ ਕਹਿੰਦੇ, ਤੇ ਤੀਜੇ ਨੰਬਰ ਤੇ ਆਈ ਆ, ਤੁਸੀਂ ਦੇਖ ਸਕਦੇ ਹੋ, ਬਹੁਤ ਜ਼ਿਆਦਾ ਚੰਗੀ ਹੈ।
ਬਾਰਾਂ ਸੌ ਤੇਰਾਂ ਨੰਬਰ ਪਵਨ ਕੁਮਾਰ ਦੀ ਮੱਝ ਆਈ ਹੈ।
ਆਪਣੇ ਘਰੇ ਪੈਦਾ ਹੋਈ ਹੈ ਜੀ ਇਹ? ਲੈ- ਮੁੱਲ ਲੈਤੀ ਹੈ ਕਿ ਆਪਣੇ ਘਰੇ ਪੈਦਾ ਹੋਈ ਆ?
ਪਵਨ ਕੁਮਾਰ son of Ram Singh ਕਰਤਾ।
ਅੱਛਾ, ਬਾਈ ਕਹਿੰਦੇ ਪਿਛਲੇ ਸੂਏ ਆਪਾਂ ਮੁੱਲ ਲਈ ਸੀ ਇਹ, ਦੇਖ ਸਕਦੇ ਹੋ, ਬਹੁਤ ਚੰਗੀ ਮੱਝ ਹੈ ਜੀ।
ਜਿਹੜੇ ਵੀ ਵਾਧੂ ਭਰਾ ਨੇ ਰਿੰਗ ਦੇ ਵਿੱਚ, ਉਹ ਸਾਈਡ ਤੇ ਹੋ ਜਾਓ ਵੀਰੇ, ਚਾਹੇ ਕਮੇਟੀ ਮੈਂਬਰ ਹੀ ਨੇਗੇ, ਕਿਉਂਕਿ ਆਪਾਂ ਲੋਕਾਂ ਨੂੰ ਪਸ਼ੂ ਦਿਖਾਉਣੇ ਆ, ਆਪਾਂ ਤਾਂ ਦੇਖਦੇ ਹੀ ਰਹਿੰਦੇ ਆ।
ਉਹ ਭਾਈ ਸੁਣ ਲਓ ਗੱਲ,
ਇਹ ਮੱਝ ਦੇਖ ਸਕਦੇ ਹੋ ਤੁਸੀਂ,
ਮੇਰਾ ਵੀਰ ਬਣ ਕੇ ਥੋੜਾ ਜਿਹਾ ਸਾਈਡ ਤੇ ਹੋ ਜਾਓ, ਮੇਰਾ ਭਰਾ ਬਣ ਕੇ, ਚਾਹੇ ਕਮੇਟੀ ਮੈਂਬਰ ਹੀ ਹੋ, ਥੋੜਾ ਜਿਹਾ ਪਿੱਛੇ ਨੂੰ ਹੋ ਜਾਓ,
ਇਹ ਦੂਜੇ ਨੰਬਰ ਵਾਲੀ ਹੈ। ਇਹ ਮੱਝ ਜੀ ਦੂਜੇ ਨੰਬਰ ਤੇ ਆਈ ਆ ਮਿਲਕ ਬਿਊਟੀ ਦੇ ਵਿੱਚ, ਦੇਖ ਸਕਦੇ ਹੋ।
ਥੋੜਾ ਜਿਹਾ ਥਾਂ ਛੱਡ ਦਿਓ ਵੀਰੇ। ਕੁਛ ਆਪਾਂ ਵੀਡੀਓ ਵਾਲੇ ਜ਼ਿਆਦੇ ਹੋ ਜਾਂਦੇ ਆ ਤੇ ਕੁਛ ਆਪਣੇ ਕਮੇਟੀ ਮੈਂਬਰ ਖਾਸੇ ਹੋ ਜਾਂਦੇ ਤੇ ਬਾਕੀ ਕੋਈ ਨਾ ਕੋਈ ਭਰਾ ਬਾਹਰੋਂ ਆ ਜਾਂਦੇ ਆ।
ਕਿਹੜਾ ਪਿੰਡ ਆ ਬਾਈ ਆਪਣਾ? ਪਿੰਡ ਕਿਹੜਾ? ਅੱਛਾ ਅੱਛਾ, ਹਰਿਆਣਾ।
ਮੱਝ ਦਿਖਦੀ ਨਹੀਂ ਰਿੰਗ ਦੇ ਵਿੱਚ, ਇਕੱਲੇ ਬੰਦੇ ਹੀ
ਓਕੇ ਓਕੇ ਓਕੇ, ਤੇ
ਹਾਂਜੀ, ਮੈਂ ਦੱਸਦਾ,
ਦਿਖੀ ਜਾਂਦੇ ਆ।
ਓਕੇ, ਮਲੇਰਕੋਟਲਾ।
ਮੈਨੂੰ ਪੁੱਛ
ਦੇਖੋ ਜੀ, ਤੇ ਇਹਦਾ
ਥੋੜੀ ਜਿਹੀ ਮਰਿਆਦਾ ਰੱਖਿਆ ਕਰੋ,
ਪਲੂਣ ਝੋਟੀ ਹੈ ਵੀਰੇ।
ਸੀਮਨ ਕਿਹੜਾ ਜੀ?
ਜ਼ਿਆਦਾ ਮੁਸ਼ਕਲ ਹੋ ਜਾਂਦਾ।
ਪਿਓ ਪਤਾ ਕੌਣ ਆ?
ਵੀਡੀਓ ਦੀ ਕਵਰ ਕਰੋ, ਜ਼ਰੂਰ ਕਰੋ।
ਇਹ ਹੈਗੀ ਆਪਣੀ ਸਿਕੰਦਰ ਦੀ ਕੱਟੀ ਹੈ ਜੀ,
ਅੱਗੇ ਜੀ ਨੰਬਰ ਚਾਰ,
ਅੱਛਾ, ਸਿਕੰਦਰ ਦੀ ਕੱਟੀ ਆ ਬਾਈ।
ਲక్ష్ਮੀ ਡੇਅਰੀ farm.
ਬਾਈ ਕਹਿੰਦੇ ਲ- ਲక్ష్ਮੀ ਡੇਰੇ ਸਿਕੰਦਰ ਦੀ ਕੱਟੀ ਆ, ਤੇ ਇਹ ਦੂਜੇ ਨੰਬਰ ਤੇ ਆਈ ਆ।
ਇੱਕ ਹਜ਼ਾਰ ਨੜਿੰਨਵੇਂ ਨੰਬਰ
ਇਹ ਇਹਦਾ ਇਹ ਬੱਚਾ ਸੀਮਨ ਕਿਹੜਾ ਹੈ?
ਹਰਿਆਣੇ ਚ ਦੋਸਤ ਨੇ ਦਵਾਈ।
ਅਸਲਮ ਖਾਨ ਬਚਨਦੀਨ, ਪਿੰਡ ਬਹੇਲ,
ਕੋਈ ਰਿਕਾਰਡ ਦਾ ਪਤਾ? ਇਹ ਉਹਨਾਂ ਦਾ ਦਾਰੇ ਦਾ ਜੀ, ਉਹ ਆਪਣਾ ਕੋਹੀਨੂਰ ਦਾ ਜੀ।
ਬੱਚਾ ਥੋੜਾ ਜਿਹਾ ਗ੍ਰੇਡਡ ਆ ਗਿਆ ਥੋੜਾ ਜਿਹਾ ਬੱਚਾ, ਤੁਸੀਂ ਦੇਖ ਸਕਦੇ ਹੋ।
ਸਰਹੰਦ, ਫਤਿਹਗੜ੍ਹ ਸਾਹਿਬ ਜੀ। ਚੌਥੇ ਨੰਬਰ ਤੇ ਜਿਹੜੀ ਮੱਝ ਹੈ,
ਮੈਂ ਇਹਦੇ ਵੀ ਥੱਲੋਂ ਥੋੜਾ ਮਤਲਬ ਗ੍ਰੇਡਡ ਹੈਗਾ।
ਅਸਲਮ ਖਾਨ ਜੀ।
ਹਾਂ ਵੀਰੇ, ਦੁੱਧ ਵੀ ਬਹੁਤ ਜ਼ਿਆਦਾ ਸੀਗਾ, ਇੱਕੀ ਕਿਲੋ ਦੁੱਧ ਸੀਗਾ ਇਹਦੇ ਥੱਲੇ।
ਅੱਛਾ ਅੱਛਾ ਜੀ, ਠੀਕ ਹੈ ਠੀਕ ਹੈ ਜੀ। ਇਹ ਭਾਈ ਦੂਜੇ ਨੰਬਰ ਤੇ ਮੱਝ ਆ ਜੀ ਮਿਲਕ ਬਿਊਟੀ ਦੇ ਵਿੱਚ। ਜੇ ਦੇਖਿਆ ਜਾਵੇ ਥੋੜਾ ਜਿਹਾ ਬੱਚਾ ਗ੍ਰੇਡਡ ਦੇ ਵਿੱਚ ਆ ਥੋੜਾ ਜਿਹਾ, ਤੇ ਮੱਝ ਦੇ ਵੀ ਕਿਤੇ ਨਾ ਕਿਤੇ ਜਾ ਕੇ ਥੱਲੇ ਜਿਹੜੇ ਵਾਲ ਨੇ ਉਹ ਥੋੜੇ ਜਿਹੇ ਹੈਗੇ ਨੇ।
ਕਮੇਟੀ ਮੈਂਬਰੋਂ ਇਹ ਕੀੜਾ ਦੱਬ ਗਿਆ ਵਾ ਤਾਂ ਪੈ ਜਾਓ ਵੀਰੇ, ਬਹੁਤ ਔਖਾ ਤੁਹਾਡੇ ਲਈ ਪਲਾਸਟਿਕ ਦਾ ਫਾਇਦਾ ਹੋ ਗਿਆ, ਕਾਗਜ਼
ਤੇ ਜੀ ਇੱਧਰ ਹੀ ਲਿਆ ਸਾਈਡ
ਸਿਕੰਦਰ ਦੀ ਹੈ
ਲੱਭਣਾ ਔਖਾ ਜੀ।
ਜੀ ਤੇ।
ਜੀ।
ਉਧਰ ਹੀ ਲੈ ਚੱਲੋ।
ਜਿਹੜੇ ਆ ਬਾਹਰੋਂ ਆਏ ਨੇ, ਇਹ ਵੀ ਦੇਖਣ ਆਏ ਨੇ, ਤੁਸੀਂ ਤਾਂ ਆਰਗੇਨਾਈਜ਼ਰ ਹੋ। ਸੋ ਅਗਲਾ ਨੰਬਰ ਜਿਹੜਾ ਜੀ, ਚੌਥਾ ਨੰਬਰ ਮੈਂ ਬੋਲਦਾ ਸੀ, ਪੰਜਵਾਂ ਨੰਬਰ ਬਾਰਾਂ ਸੌ ਤੀਹ ਨੰਬਰ ਮਾਤਾ ਪ੍ਰਧਾਨ ਗੁਰਸੇਵਕ ਸਿੰਘ, ਪਿੰਡ ਮੌੜ ਮੰਡੀ, ਜ਼ਿਲ੍ਹਾ ਬਠਿੰਡਾ ਜੀ।
ਇਹ ਦੇਖ ਸਕਦੇ ਹੋ ਤੁਸੀਂ, ਇਹ ਮੱਝ ਆ ਪਹਿਲੇ ਵਾਲੀ ਹੈ ਨਾ, ਉਹ ਮੱਝ ਪਹਿਲੇ ਵਾਲੀ ਆ।
ਬਹੁਤ ਬਹੁਤ ਮੁਬਾਰਕਾਂ ਮਾਤੇ ਵੀਰ ਨੂੰ, ਸਾਡਾ ਭਰਾ ਆ ਛੋਟਾ, ਬਹੁਤ ਬਹੁਤ ਮੁਬਾਰਕਾਂ, ਬਹੁਤ ਬਹੁਤ ਧੰਨਵਾਦ ਪਾਰਟੀਸਪੇਟ ਕਰਨ ਲਈ।
ਤੇ ਬਾਈ ਮਾਟੇ ਪ੍ਰਧਾਨ ਦੀ ਜਿਹੜੀ ਮੱਝ ਹੈ, ਇਹ ਚੌਥੇ ਨੰਬਰ ਤੇ ਕੱਢੀ ਹੈ ਜੀ।
ਸੋ ਬੜਾ ਯੋਗਦਾਨ ਹੈ ਮਾਟੇ ਵੀਰ ਦਾ ਇਸ ਮੇਲੇ ਲਈ, ਬੜੀਆਂ ਸੇਵਾਵਾਂ ਜਿਹੜੀਆਂ ਬਾਈ ਨੇ ਦਿੱਤੀਆਂ।
ਤੇ ਬਾਈ ਮਾਟੇ ਨਾਲ ਕਰਾਉਣੇ ਆ ਗੱਲ। ਚੌਥੇ ਨੰਬਰ ਦੇ ਉੱਪਰ ਇਹ ਮਿਲਕ ਬਿਊਟੀ ਦੇ ਵਿੱਚ ਮੱਝ ਆਈ ਹੈ, ਤੁਸੀਂ ਦੇਖ ਸਕਦੇ ਹੋ। ਤਾਂ ਬਾਈ ਕੋਲੇ ਬਹੁਤ ਬਾਈ ਕੋਲੇ ਬਹੁਤ ਚੰਗੇ ਜਾਨਵਰ ਹੁੰਦੇ ਨੇ। ਮਾਟੇ ਨਾਲ ਗੱਲ ਕਰਾਉਣੇ ਆ ਮਾੜੀ ਜੀ।
ਇੱਕ ਹਜ਼ਾਰ ਸਤਾਨਵੇਂ,
ਤੇ ਤੁਸੀਂ ਦੇਖ ਸਕਦੇ ਹੋ,
ਉਹ ਵੀ ਅਸਲਮ ਖਾਨ ਬਚਨਦੀਨ ਦੇ ਸਰਹੰਦ ਫਤਿਹਗੜ੍ਹ ਸਾਹਿਬ ਦੀ।
ਬਹੁਤ ਜ਼ਿਆਦਾ ਚੰਗੀ ਝੋ- ਚੰਗੀ ਝੋਟੀ ਆ,
ਛੇਵਾਂ ਨੰਬਰ
ਦੇਖ ਸਕਦੇ ਹੋ ਤੁਸੀਂ,
ਇਹ ਇਹ ਵੀਰ ਮੈਂ ਜਿਹਨਾਂ ਦੇ ਨਾਂ ਅਨਾਉਂਸ ਕਰਦਾ, ਉਹਨਾਂ ਦੇ ਸਰਟੀਫਿਕੇਟ ਨੇ, ਇਹ ਪਹੁੰਚ ਜਾਣਗੇ।
ਤੁਸੀਂ ਦੇਖ ਸਕਦੇ ਹੋ।
ਪੰਜ ਨੰਬਰ ਤੱਕ ਜਿਹੜੀਆਂ ਮੱਝਾਂ ਨੇ ਉਹ ਇੱਥੇ ਰੁਕ ਜਾਣ ਪੰਜ ਚਾਰ ਮਿੰਟ ਲਈ, ਕਿਉਂਕਿ ਵੀਡੀਓ ਵਗੈਰਾ ਸ਼ੂਟ ਕਰਨਾ ਹੋਊਗਾ।
ਤੇ ਬਾਈ ਜਿਹੜੀ ਲੋਕੇਸ਼ਨ ਆ ਬਾਈ ਮੌੜ ਮੰਡੀ, ਬਹੁਤ ਚੰਗੀਆਂ ਪੁਰਾਣਾ ਡੇਅਰੀ ਫਾਰਮ ਆ ਬਾਈ ਦਾ ਸੁਰਜੀਤ ਦੇ ਨਾਂ ਤੇ।
ਵੀਰਿਆ ਸੱਦ ਲਾ ਆਪਣੇ ਵਾਲੇ ਬੰਦੇ ਨੂੰ, ਉੱਥੇ ਵੀਡੀਓਗ੍ਰਾਫੀ ਕਰਦੇ ਬਾਹਰ ਬਾਹਰ ਕਰਦੇ।
ਤੇ
ਸਾਈਡ ਤੇ ਕਰਾਂਗੇ ਆਪਾਂ, ਨੰਬਰ ਬੋਲੇਗੇ, ਲਿਆ ਸੱਦ ਲੈ
ਨੰਬਰ ਸੱਤ ਜੀ,
ਬਹੁਤ ਦੇਖੋ ਤੁਸੀਂ,
ਸੱਦ ਲੈ ਸਾਰੇ ਨੂੰ।
ਬਾਰਾਂ ਸੌ ਸਤਾਨਵੇਂ ਤਰਨਦੀਪ ਸਿੰਘ ਖਜ਼ਾਨ ਸਿੰਘ, ਪਿੰਡ ਭੋਲਾ, ਜੀਂਦ, ਹਰਿਆਣਾ ਜੀ।
ਦੇਖ ਸਕਦੇ ਹੋ ਤੁਸੀਂ।
ਅੱਠਵੇਂ ਨੰਬਰ ਤੇ ਗਿਆਰਾਂ ਸੌ ਉਨਤਾਲੀ ਨੰਬਰ ਜਸਵੀਰ ਸਿੰਘ ਰਾਮਫਲ,
ਬਹੁਤ ਚੰਗੀ ਝੋਟੀ ਹੈ। ਤਾਂ ਬਾਈ ਜੀ ਨਾਲ
ਮਾਨਸਾ ਜ਼ਿਲ੍ਹਾ।
ਸਾਈਡ ਤੇ ਜਾ ਕੇ ਕਰਾਵਾਂਗੇ ਗੱਲ ਬਾਈ ਨਾਲ, ਬਾਈ ਜੱਜਮੈਂਟ ਬਾਰੇ ਜਾਂ ਕੋਈ ਹੋਰ ਬਾਈ ਜੋ ਵੀ ਬਾਈ
ਨੰਬਰ ਨੌਂ ਤੇ ਜੀ ਦੋ ਸੌ ਉਣੰਜਾ ਨੰਬਰ ਜਗਜੀਤ ਸਿੰਘ ਸਨ of Gurbachan Singh, ਪਿੰਡ ਸ਼ੇਰੋਂ, ਸੁਨਾਮ, ਜ਼ਿਲ੍ਹਾ ਸੰਗਰੂਰ।
ਆਪਾਂ ਤੁਹਾਡੀ ਗੱਲਬਾਤ ਕਰਾਵਾਂਗੇ। ਤਾਂ ਤੁਸੀਂ ਇਕੱਠ ਦੇਖ ਸਕਦੇ ਹੋ, ਜਿਹੜੀ ਚੌਥੇ ਨੰਬਰ ਤੇ ਮੱਝ ਆਈ ਆ, ਤੁਸੀਂ ਉਹਦੇ ਨੇੜੇ ਇਕੱਠ ਦੇਖ ਸਕਦੇ ਹੋ ਕਿੰਨਾ ਇਕੱਠ ਆ ਮੱਝ ਦੇ ਨੇੜੇ।
ਨੌਂ ਨੰਬਰ ਤੇ ਜੀ।
ਜੇ ਮੱਝ ਦੇ ਵਿੱਚ ਕੋਈ ਕੁਆਲਿਟੀ ਆ ਤਾਂ ਹੀ ਹਰੇਕ ਬੰਦਾ ਨੇੜੇ ਲੱਗ ਰਿਹਾ। ਤਾਂ ਬਾਈ ਜੀ ਨਾਲ ਆਪਾਂ ਗੱਲ ਕਰਾਵਾਂਗੇ।
ਦਸ ਨੰਬਰ ਤੇ ਫੀਲਡ ਜੀ।